ਹਾਂਜੀ ਸੱਜਣੋ, ਪਹਿਲੇ ਦਿਨ ਤੋਂ ਇੰਦਰਾ ਗਾਂਧੀ ਦਾ ਪੁੱਤ ਬਣ ਕੇ ਪੱਤਰਕਾਰੀ ਕਰ ਰਿਹਾ ਇਸ ਚੰਚਲ ਮਨੋਹਰ ਸਿੰਘ ਦੀ ਨਿੱਕੀ ਜਿਹੀ ਗੱਲ ਸੁਣੋ, ਫਿਰ ਇਹਨੂੰ ਜਵਾਬ ਦਿੰਦੇ ਆ।
ਇਹ ਸਰੂਪ ਗੁੰਮੇ ਨਹੀਂ, ਇਹ ਸਰੂਪ ਜਾਂ ਤਾਂ ਵੱਡੀ ਕੀਮਤ ਤੇ ਵੇਚੇ ਗਏ ਬਲੈਕ ਵਿੱਚ, ਜਿਨ੍ਹਾਂ ਨੂੰ ਅਸੀਂ ਕਹੀਏ। ਨੰਬਰ ਦੋ, ਜਾਂ ਇਹ ਮਿਲੀ ਭੁਗਤ ਨਾਲ ਪ੍ਰੇਮੀਆਂ ਤੱਕ ਪਹੁੰਚਾਏ ਗਏ, ਕਿਉਂਕਿ ਰਸੀਦਾਂ ਕਾਇਮ ਹਨ। ਰਸੀਦਾਂ ਕਿਸ ਦੀ ਰਸੀਦ, ਯਾਨੀ ਰਸੀਦ ਉੱਤੇ ਰੁੱਕਾ, ਰੁੱਕਾ ਤੁਹਾਨੂੰ ਪਤਾ ਹੈ, ਰੁੱਕਾ ਜਾਂਦਾ, ਰੁੱਕੇ ਉੱਤੇ ਲਿਖਿਆ ਵੀ ਇਸ ਨੂੰ ਇੱਕ ਪਾਵਨ ਸਰੂਪ ਦੇ ਦਿੱਤਾ ਜਾਏ, ਕਿਸੇ ਦੇ ਦਸਤਖਤ ਹੋਣਗੇ, ਹੈਂਡਰਾਈਟਿੰਗ ਹੈ, ਕਿਸੇ ਦਾ ਹੈਂਡਰਾਈਟਿੰਗ ਹੋਏਗਾ। ਜਿਹੜਾ ਰੁੱਕਾ ਵੀ ਦਿੱਤਾ ਤੇ ਉਸ ਦੇ ਨਾਲ ਟੈਲੀਫੋਨ ਵੀ ਤੇ ਗਿਆ ਹੋਏਗਾ ਨਾ ਕਿ ਭਾਈ ਉਹ ਰੁੱਕਾ ਲੈ ਕੇ ਆ ਰਿਹਾ, ਪ੍ਰਕਾਸ਼ ਸਿੰਘ ਬਾਦਲ ਦਾ ਜਾਂ ਸੁਖਬੀਰ ਬਾਦਲ ਦਾ। ਇਸ ਤੋਂ ਵੱਡਾ ਰੁੱਕਾ ਤੇ ਚੱਲਣਾ ਨਹੀਂ ਉੱਥੇ ਐਸਜੀਪੀਸੀ। ਸੋ ਇਹ ਰੁੱਕਾ ਕਿੱਦਾਂ, ਰਸੀਦਾਂ ਪਈਆਂ ਉੱਥੇ। ਜਦੋਂ ਇਹਨਾਂ ਦੀ ਇੰਟੈਂਸਿਵ ਇੰਟਰੋਗੇਸ਼ਨ ਹੋਏਗੀ ਤਾਂ ਇਹ ਬੋਲਣਗੇ ਇਹਨਾਂ ਦੇ ਹੱਕ ਵਿੱਚ, ਜਿਨ੍ਹਾਂ ਨੇ ਇਹ ਸਾਰੀ ਚੋਰ ਬਜ਼ਾਰੀ ਕੀਤੀ ਹੈ ਪਾਵਨ ਸਰੂਪਾਂ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ, ਕੀ ਉਹ ਸਤਿਕਾਰਤ ਵੇ ਨਾਲ ਅੱਗੇ ਗਏ ਕਿ ਜੇ ਚੋਰੀ ਕਰਕੇ ਗਏ ਤੇ ਫਿਰ ਉਹ ਗਏ ਵੀ ਬੜੇ ਬੇਹੂਦਾ ਢੰਗ ਚ ਹੋਣਗੇ।
ਫਿਰ ਗੱਲ ਸਾਫ਼ ਹੋ ਗਈ ਨਾ, ਕੇਂਦਰ ਸੰਚਾਲਿਤ ਧਿਰਾਂ ਇੱਕ ਪਾਸੇ ਤੇ ਆਪਣੀ ਖੇਤਰੀ ਧਿਰ ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ। ਚੜ੍ਹ ਮੱਚ ਜਾਂਦੀ ਆ ਜਦੋਂ ਕੋਈ ਵੀ ਕੇਂਦਰ ਸੰਚਾਲਿਤ ਧਿਰ ਆਪਸ ਵਿੱਚ ਭਾਵੇਂ ਜੋ ਮਰਜ਼ੀ ਜੂਤਪਤਾਂ ਖੜਕਾਈ ਜਾਣ, ਛਿੱਤਰਪੋਲਾ ਖੜਕੀ ਜਾਵੇ ਉਹਨਾਂ ਦਾ, ਪਰ ਜਦੋਂ ਖੇਤਰੀ ਧਿਰ ਨੂੰ ਕੋਈ ਢਾਉਣ ਦੀ ਮੌਕਾ ਲੱਗਦਾ ਆ ਤਾਂ ਇਹ ਸਾਰੇ ਇਕੱਠੇ ਹੋ ਹੀ ਜਾਂਦੇ ਨੇ। ਹੁਣ ਆਹ ਵੇਖੋ, ਸਾਰੀ ਉਮਰ ਕਾਂਗਰਸ ਦੇ ਪੱਖ ਦੀ ਪੱਤਰਕਾਰੀ ਕਰਦਾ ਰਿਹਾ ਇਨਸਾਨ ਆ, ਤੇ ਝਾੜੂ ਸਰਕਾਰ ਨੇ ਬੀਣਾ ਦਾ ਮੁੱਦਾ ਉਠਾਇਆ ਆ, ਐਫ ਆਈ ਆਰ ਦਰਜ ਕੀਤੀ ਆ, ਤੇ ਐਡੀ ਇਹਦੀ ਕਿੱਡੀ ਚੜ੍ਹ ਮੱਚੀ ਆ, ਕਿੰਨਾ ਮੌਕਾ ਲੱਗਾ ਆ ਇਹਦਾ। ਉਹੋ ਹੀ ਇੰਦਰਾ ਮਾਤਾ ਦੇ ਪੁੱਤ ਜੇ ਉਹ ਝੂਠੀਆਂ ਚਿੱਠੀਆਂ ਸਾਡੇ ਸ਼੍ਰੋਮਣੀ ਅਕਾਲੀ ਦਲ ਪੰਥਕ ਲੀਡਰਸ਼ਿਪ ਨੂੰ ਬਦਨਾਮ ਕਰਦੀ ਕਰ ਸਕਦੀ ਆ, ਤਾਂ ਇਹ ਕੋਈ ਮੌਕਾ ਕਿਉਂ ਗਵਾਉਣਗੇ, ਭਾਵੇਂ ਗੱਲ 'ਚ ਕੋਈ ਤੰਤ ਹੋਵੇ ਨਾ ਹੋਵੇ। ਹੁਣ ਇਹ ਬਿਲਕੁਲ ਇੱਕ ਪਿਓਰ ਧਾਰਮਿਕ ਮੁੱਦਾ ਆ, ਜਿਸ ਦਾ ਕਿ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਆ। ਕੁਤਾਹੀ ਹੋਈ, ਗਲਤੀ ਕੀਤੀ, ਕਿਸੇ ਕਲਰਕ ਨੇ ਕੀਤੀ, ਫੜੀ ਕਿਹਨੇ? ਸ਼੍ਰੋਮਣੀ ਕਮੇਟੀ ਦੇ ਫਲਾਈਂਗ ਸਕੁਐਡ ਨੇ, ਜਿਹਦਾ ਕੰਮ ਹੀ ਇਹ ਆ ਵੀ ਕਿਸ ਤਰ੍ਹਾਂ ਦੀ ਕੁਤਾਹੀ ਨਾ ਹੋਵੇ, ਉਹਦੇ ਤੇ ਨਿਗਰਾਨੀ ਰੱਖਣ ਵਾਸਤੇ।
ਹੋਈ। ਉਸ ਤੋਂ ਬਾਅਦ ਕੇਸ ਚੱਲਿਆ। ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੀ ਨਿਗਰਾਨੀ ਹੇਠ ਕਮਿਸ਼ਨ ਬਣਾ ਕੇ, ਪਹਿਲੀ ਵਾਰ ਹੋਇਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਕਮਿਸ਼ਨ ਬਣਾ ਕੇ, ਜੁਡੀਸ਼ੀਅਲ ਕਮਿਸ਼ਨ, ਇੱਕ ਸਾਬਕਾ ਜੱਜ ਦੇ ਅਧੀਨ ਇੱਕ ਕਮਿਸ਼ਨ ਬਣਾ ਕੇ ਇਹਦੀ ਜਾਂਚ ਕਰਾਈ। ਉਸਨੇ ਜੋ ਉਹਨੇ ਜਿਹੜਾ ਜਾਂਚ ਕਰਨ ਵਾਲਾ ਜੱਜ ਸੀ, ਉਹਨੇ ਪਹਿਲੀ ਲਿਖਤੀ ਇਹ ਕੀਤੀ ਸੀ ਵੀ ਮੈਂ ਜਾਂਚ ਤਾਂ ਕਰੂੰਗਾ ਜੇ ਮੇਰੀ ਜਿਹੜੀ ਰਿਪੋਰਟ ਆ ਹੂ ਬਹੂ ਇਨ ਬਿਨ ਲਾਗੂ ਕੀਤੀ ਜਾਊਗੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਦਾ ਪ੍ਰਵਾਨਗੀ ਦਿੱਤੀ ਸੀ ਤੇ ਉਸ ਤੋਂ ਬਾਅਦ ਉਹ 'ਤੇ ਫੁੱਲ ਵੀ ਚੜ੍ਹਾਏ। ਕਮਿਸ਼ਨ ਨੇ ਜਾਂਚ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਨੇ ਪ੍ਰਵਾਨ ਕੀਤੀ। ਦੁਸ਼ਟ ਪਾਪੀ ਦੋਖੀ ਤੋਂ ਉਸਦੇ ਪੂਰੀ ਕੀਮਤ ਵਸੂਲ ਕੀਤੀ ਗਈ ਜਿਹੜੀ ਉਹਨੇ ਚੋਰੀ ਕੀਤੀ ਸੀ, ਉਹਨੂੰ ਜੁਰਮਾਨਾ ਲਾਇਆ ਗਿਆ। ਉਹਦੇ ਫੰਡ ਰਿਟਾਇਰਮੈਂਟ ਦੇ ਲਾਗੇ ਸੀ, ਉਹ ਰਿਟਾਇਰਮੈਂਟ ਦੇ ਫੰਡ ਬੜਾ ਚਿਰ ਰੋਕ ਛੱਡੇ। ਇਸ ਤੋਂ ਇਲਾਵਾ ਉਹਦੇ ਸੁਪਰਵਾਈਜ਼ਰ ਨੂੰ ਸਜ਼ਾ ਦਿੱਤੀ ਗਈ। ਅਤੇ ਇਹ ਪਹਿਲੀ ਵਾਰ ਹੋਇਆ ਸੀ ਇੱਕ ਪਿੰਡ 'ਚ ਕੋਈ ਗੁਨਾਹ ਹੋਇਆ ਹੋਵੇ ਅਤੇ ਸੂਬੇ ਦੇ ਜਿਹੜਾ ਮੁੱਖ ਮੰਤਰੀ ਆ ਅਤੇ ਜਾਂ ਜਿਹੜੀ ਉਹਦੀ ਕੈਬਨਿਟ ਆ ਸਾਰੀ ਨੂੰ ਸਜ਼ਾ ਦਿੱਤੀ ਗਈ ਹੋਵੇ। ਇੱਕ ਕਲਰਕ ਦੀ ਕੁਤਾਹੀ ਕਰਕੇ ਸ਼੍ਰੋਮਣੀ ਕਮੇਟੀ ਦੀ ਸਮੁੱਚੀ ਐਗਜ਼ੈਕਟਿਵ ਕਮੇਟੀ ਨੂੰ ਸਜ਼ਾ ਲਾਈ ਗਈ ਵੀ ਉਹ ਦੋ ਸਾਲ ਵਾਸਤੇ ਦੁਬਾਰਾ ਐਗਜ਼ੈਕਟਿਵ ਮੈਂਬਰ ਨਹੀਂ ਬਣ ਸਕਦੇ। ਹੋਰ ਹੁਣ ਕਿਹੜਾ ਪੜਤਾਲ ਕਰਾਉਣੀ ਹੈ, ਕੀ ਸਜ਼ਾ ਦਿਵਾਉਣੀ ਹੈ? ਇਹਨਾਂ ਦਾ ਮਕਸਦ ਸਿਰਫ ਇੱਕ ਆ, ਗੁਰਦੁਆਰਾ ਪ੍ਰਬੰਧ ਦੇ ਵਿੱਚ, ਧਰਮ ਧਾਰਮਿਕ ਪ੍ਰਬੰਧ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਦਾ ਕਿਸ ਤਰ੍ਹਾਂ ਕਿਸੇ ਐਂਟਰੀ ਹੋ ਸਕੇ, ਕੋਈ ਨਾ ਕੋਈ ਤਰੀਕਾ ਲੱਭਿਆ ਜਾਵੇ ਉਹਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਹੋ ਸਕੇ। ਇੱਕ ਤੋਂ ਬਾਅਦ ਇੱਕ ਮੁੱਦੇ ਚੁੱਕ ਕੇ ਇਹ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਬੋਰਡ ਬਣਾ ਸਕਣ। ਇਹਨਾਂ ਦਾ ਮਕਸਦ ਸਿਰਫ ਇੱਥੋਂ ਤੱਕ ਆ। ਹੁਣ ਇੱਕ ਕਲਰਕ ਸੀ, ਉਹਨੇ ਕੁਤਾਹੀ ਕੀਤੀ, ਕੁਤਾਹੀ ਕੀਤੀ ਕਿ ਵੀ ਲਾਲਚ ਕੀਤਾ, ਜਿਹੜੇ ਮਹਾਰਾਜ ਦੇ ਅੰਗ ਜਦੋਂ ਛਪਾਈ ਹੁੰਦੀ ਆ ਉਸ ਵੇਲੇ ਜਿਹੜੇ ਖਰਾਬ ਹੋ ਜਾਂਦੇ ਨੇ, ਜਾਂ ਪ੍ਰੈਸ ਜਾਂ ਅਕਸਰ ਮਸ਼ੀਨਰੀ ਆ, ਜਾਂ ਕੋਈ ਲਗਾ ਮਾਤਰਾ ਘਾਟ ਜਾਂ ਇਹੋ ਜਿਹਾ ਕੋਈ ਵੀ ਹੋ ਜਾਂਦੀ ਜਿਹਦੇ ਜਿਹੜੇ ਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਮਿਲਤ ਨਹੀਂ ਕੀਤੇ ਜਾਂ ਜੋੜੇ ਨਹੀਂ ਜਾਂਦੇ, ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਲਾਂਭੇ ਕੀਤਾ ਜਾਂਦਾ ਆ ਅਤੇ ਇੱਕ ਵਿਧੀ ਵਿਧਾਨ ਮੁਤਾਬਕ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ ਆ। ਉਹ ਪੰਨੇ, ਉਹ ਅੰਗ ਇੱਕ ਕਲਰਕ ਇਕੱਠੇ ਕਰਦਾ ਰਿਹਾ। ਬਹੁਤ ਵੱਡਾ ਭੰਡਾਰਾ ਹੋ ਗਿਆ ਉਹਦੇ ਕੋਲ। ਉਸਨੇ ਉਹ ਅੰਗ ਇਕੱਠੇ ਕਰਕੇ ਮਹਾਰਾਜ ਦੀਆਂ ਬੀੜਾਂ ਬਣਾ ਲਈਆਂ। ਹੁਣ ਉਹਦੇ ਮਾਤਹਿਤ ਜਿਹੜੇ ਸੇਵਾਦਾਰ ਸੀ, ਜਿਹੜੇ ਹੋਰ ਕੰਮ ਕਰਦੇ ਸੀ ਇਸ ਮਸਲੇ 'ਤੇ ਜਿਲਦਾਂ ਬੰਨ੍ਹਣ ਦਾ ਜਾਂ ਕੁਛ, ਉਹ ਥੋੜ੍ਹਾ ਹੁਣ ਜਾਣਕਾਰ ਸੀ ਇਹਨਾਂ ਗੱਲਾਂ ਦੇ ਵੀ ਇਹਦੇ ਵਿੱਚ ਕੁਤਾਹੀ ਕਰ ਰਿਹਾ ਕੋਈ। ਉਹਨਾਂ ਨੇ ਉਹ ਗੁਰੂ ਸਾਹਿਬ ਦੀਆਂ ਬੀੜਾਂ ਬੰਨ੍ਹ ਦਿੱਤੀਆਂ ਅਤੇ ਉਸ ਇਨਸਾਨ ਨੇ, ਉਸ ਪਾਪੀ ਨੇ, ਦੁਸ਼ਟ ਨੇ, ਦੋਖੀ ਨੇ ਉਹਨਾਂ ਨੂੰ ਸੇਵਾ ਭੇਟਾ ਲੈ ਕੇ ਸੰਗਤਾਂ ਨੂੰ ਅੱਡੋ ਅੱਡ ਵੱਖ ਵੱਖ ਦੇ ਦਿੱਤਾ ਤੇ ਉਹ ਜਿਹੜੀ ਮਾਇਆ ਸੀ ਉਹ ਜੇਬ 'ਚ ਪਾ ਲਈ। ਮਸਲਾ ਸਿਰਫ ਇੰਨਾ ਸੀ। ਇਸ ਦਾ ਬਾਤ ਦਾ ਬਤੰਗੜ ਬਣਾਉਣ ਵਾਲੇ ਕੀ ਕਹਿ ਰਹੇ ਨੇ ਹੁਣ? ਅਖੇ ਜੀ ਇਹ ਪ੍ਰੇਮੀਆਂ ਨੇ ਦਿੱਤੀਆਂ ਗਈਆਂ ਹੋਣਗੀਆਂ। ਉਹ ਮੂਰਖ ਲੋਕੋ, ਮਹਾਰਾਜ ਦੇ ਬੀੜਾਂ ਤਾਂ ਬਾਹਰਲੇ ਇੱਕ ਦੁਸ਼ਟ ਪਾਪੀ ਲੋਕ ਚੀਨ ਤੋਂ ਛਪਵਾ ਛਪਵਾ ਅਮਰੀਕਾ ਕੈਨੇਡਾ 'ਚ ਵੰਡੀ ਜਾਣ ਡਏ ਨੇ। ਹਰ ਥਾਂ ਤੇ ਹੁਣ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਪਹੁੰਚ ਸਕਦਾ ਤੇ ਕੋਈ ਕਿਸੇ ਤੋਂ ਛਪਵਾ ਕੇ ਉਹਨੇ ਵੰਡਤੀਆਂ, ਲੋਕਾਂ ਦੇ ਘਰਾਂ 'ਚ ਪਹੁੰਚ ਗਈਆਂ, ਲੋਕੀ ਉਹਨਾਂ ਦਾ ਉਸ ਆਪਣੇ ਹਿਸਾਬ ਨਾਲ ਆਤਮ ਮਾਨ ਸਨਮਾਨ ਕਰਕੇ ਪਾਠ ਕਰਦੇ ਜਾਂ ਜੋ ਵੀ ਕਰਦੇ ਹੋਣਗੇ। ਹੁਣ ਘਰ ਘਰ ਜਾ ਕੇ ਥੋੜ੍ਹਾ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਉਹਦੀ ਪੜਤਾਲ ਕਰ ਸਕਦੀ ਆ। ਚਲੋ ਪਤਾ ਲੱਗਾ, ਉਹ ਮਸਲਾ ਵੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪਹੁੰਚਿਆ, ਉਸ ਨੂੰ ਇਨਸਾਨ ਨੂੰ ਜਿਹਨੇ ਕਰਤੂਤ ਕੀਤੀ ਸੀ ਉਹਨੂੰ ਉਸ ਉੱਤੇ ਰੋਕ ਲਾ ਦਿੱਤੀ ਗਈ, ਸ਼ਾਇਦ ਉਹ ਟਲ ਵੀ ਗਿਆ ਹੋਵੇ, ਪਰ ਅੰਦਰ ਖਾਤੇ ਕੋਈ ਪਤਾ ਨਹੀਂ ਕੌਣ ਕੀ ਕਰ ਰਿਹਾ, ਅਜੇ ਵੀ ਨਹੀਂ ਪਤਾ। ਤੇ ਇਹ ਕਹਿ ਰਿਹਾ ਆ ਉੱਚੀ ਕੀਮਤ 'ਤੇ ਬੀੜਾਂ ਵੇਚਤੀਆਂ ਹੋਣਗੀਆਂ। ਯਾਰ ਹੱਦ ਹੈ ਇਹਨਾਂ ਲੋਕਾਂ ਦੀ, ਇਹਨਾਂ ਦਾ ਦਿਮਾਗ ਗੋਬਰ ਭਰਿਆ ਵਾ ਇਸ ਇਨਸਾਨ ਦੇ, ਵੀ ਜੇ ਸ਼੍ਰੋਮਣੀ ਕਮੇਟੀ ਕਿਸੇ ਨਾਲ ਨਾ ਥੋੜ੍ਹਾ ਕਰਦੀ ਹੈ ਕਿਸੇ ਨੂੰ, ਤੁਸੀਂ ਪ੍ਰਵਾਨਗੀ ਲੈ ਕੇ ਬੀੜ ਜਿਹੜੀ ਆ ਉਹਦਾ ਉਹਦਾ ਸਾਂਭ ਸੰਭਾਲ ਦੀ ਜਮਾ ਜਾਮਨੀ ਦਿਓ, ਸੰਗਤ ਦਾ ਜੋ ਪ੍ਰੋਟੋਕੋਲ ਆ ਪੂਰਾ ਕਰੋ ਅਤੇ ਸ਼੍ਰੋਮਣੀ ਕਮੇਟੀ ਤੋਂ ਜਿਹੜੀ ਫਿਕਸ ਭੇਟਾ ਹੈਗੀ ਆ, ਮਾਇਆ ਸੇਵਾ ਭੇਟਾ ਹੈਗੀ, ਉਹ ਕਿਤੇ ਕਿਤੇ ਤੁਸੀਂ ਬੀੜ ਲੈ ਸਕਦੇ ਜੇ। ਇਹੋ ਜਿਹੀ ਉਹਨਾਂ ਨੂੰ ਉੱਚੀ ਕੀਮਤ, ਉੱਚੀ ਕੀਮਤ ਨਹੀਂ ਮੂਰਖ ਇਨਸਾਨ, ਉਹ ਘੱਟ ਕੀਮਤ 'ਤੇ ਵੇਚੀਆਂ ਸੀ ਕਿਉਂਕਿ ਉਹਨੇ ਮਾਇਆ ਜੇਬ 'ਚ ਪਾਉਣੀ ਸੀ। ਫਿਰ ਜੇ ਇਹ ਪ੍ਰੇਮੀਆਂ ਦੇ ਦਿੱਤੀਆਂ, ਵੀ ਪ੍ਰੇਮੀਆਂ ਨੂੰ ਚੀਨ ਦਾ ਰਾਹ ਨਹੀਂ ਲੱਭਦਾ। ਇਹ ਵਾਹਿਯਾਤ ਲੋਕ ਸਿਰਫ ਸ਼੍ਰੋਮਣੀ ਕਮੇਟੀ ਨੂੰ ਕਿਸੇ ਨਾ ਕਿਸੇ ਬਹਾਨੇ ਬਦਨਾਮ ਕਰਨਾ ਲੋਚਦੇ ਨੇ ਵੀ ਇਹਦੀ ਕਾਰਗੁਜ਼ਾਰੀ ਕਾਰਵਾਈ ਦੇ ਵਿੱਚ ਵਿਘਨ ਪਾਇਆ ਜਾਵੇ ਅਤੇ ਸਰਕਾਰਾਂ ਨੂੰ ਜਾਂ ਸੰਗਤ ਰੌਲਾ ਪਾਵੇ ਤਾਂ ਤੋੜ ਕੇ ਇਹਦਾ ਬੋਰਡ ਬਣਾ ਦਿੱਤਾ ਜਾਵੇ ਤਾਂ ਕਿ ਸਰਕਾਰੀ ਕਬਜ਼ਾ ਕਰਾਇਆ ਜਾ ਸਕੇ ਗੁਰੂ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ 'ਤੇ, ਸਮੁੱਚੇ ਧਾਰਮਿਕ ਪ੍ਰਬੰਧ 'ਤੇ ਸਰਕਾਰੀ ਕਬਜ਼ਾ ਕਰਾਇਆ ਜਾ ਸਕੇ। ਇੰਨੀ ਕੁ ਔਕਾਤ ਹੈ ਇਹਨਾਂ ਲੋਕਾਂ ਦੀ। ਇਹ ਇਨਸਾਨ ਜਿਹਨੂੰ ਵੀ ਕਿਤੇ ਮਿਲੇ ਤਾਂ ਪੁੱਛਿਆ ਜਾਵੇ ਵੀ ਤੂੰ ਦੱਸ ਵੀ ਕਿੱਥੇ ਉੱਚੀ ਕੀਮਤ 'ਤੇ ਵੇਚਣ ਦਾ ਕੀ ਮਤਲਬ ਜਾਂ ਪ੍ਰੇਮੀਆਂ ਨੂੰ ਵੇਚ ਦੇਣ ਦਾ ਕੀ ਮਤਲਬ, ਕੋਈ ਇਸ ਗੱਲ ਦਾ ਤੁਕ ਬਣਦੀ ਹੈ? ਬਸ ਆਪਦੀ ਵਿਦਵਤਾ ਘੋਲਣੀ ਆ, ਜ਼ਹਿਰ ਘੋਲਣਾ ਸਮਾਜ ਦੇ ਵਿੱਚ, ਪੰਥ ਦੇ ਵਿੱਚ, ਸਿੱਖਾਂ ਦੇ ਵਿੱਚ, ਧਰਮ ਦੇ ਵਿੱਚ, ਤੇ ਇੰਦਰਾ ਮਾਤਾ ਦੀ ਆਪਦੀ ਜਿਹੜੀ ਜੈ ਜੈਕਾਰ ਕਰਨੀ ਆ। ਲੱਖ ਲਾਹਨਤ ਇਸ ਇਨਸਾਨ ਤੇ।